ਹਾਂਜੀ, ਵੇਖੋ ਜੀ, ਜਿਹੜੇ ਕੈਂਡੀਡੇਟ ਦੇ ਨਾਲ ਮੈਂ ਜੁੜਿਆ ਵਾਂ, ਬਹੁਤ ਸੋ- ਚੰਗੀ ਸੋਚ ਦੇ ਮਾਲਕ ਆ, ਬਹੁਤ ਹੀ ਵਧੀਆ, ਗਰਾਊਂਡ ਬਿਲਕੁਲ ਗਰਾਊਂਡ ਨਾਲ ਜੁੜੇ ਹੋਏ ਆ। ਤਿੰਨ ਵਾਰੀ ਐਮਐਲਏ ਬਣੇ ਆ, ਇੱਕ ਵਾਰੀ ਸਰਪੰਚ ਹਾਰ ਜੇ, ਦੂਸਰੀ ਵਾਰੀ ਟਿਕਟ ਨਹੀਂ ਮਿਲਦੀ ਕਿਸੇ ਨੂੰ ਨਾ। ਸਰਪੰਚ ਜਾਂ ਜਿੱਤ ਜੇ ਮਾੜੇ ਕੰਮ ਕਰੇ, ਉਹਨੂੰ ਸਰਪੰਚੀ ਦੁਬਾਰਾ ਨਹੀਂ ਮਿਲਦੀ। ਤੋਂ ਤਿੰਨ ਵਾਰੀ ਜਿਹੜਾ ਇਨਸਾਨ ਐਮਐਲਏ ਬਣਿਆ ਵਾ, ਕੁਝ ਨਾ ਕੁਝ ਤਾਂ ਗੁਣ ਹੋਣਗੇ ਨਾ, ਤੇ ਬਹੁਤ ਵਧੀਆ ਬੰਦੇ, ਮੈਂ ਜੁੜਿਆ ਉਹਨਾਂ ਨਾਲ।
ਬੀਜੇਪੀ ਪਾਰਟੀ ਜਿਹਦੇ ਅਗੇਂਸਟ ਆਪਾਂ ਕਿਸਾਨ ਅੰਦੋਲਨ ਕਰਦੇ ਰਹੇ, ਇਹ ਇਹ ਚੀਜ਼
ਓਕੇ। ਬਿੱਲਾਂ ਦੀ ਲੜਾਈ ਸੀ, ਬਿੱਲ ਰੱਦ ਕਰਵਾਤੇ। ਹੁਣ ਲੜਾਈ ਕੋਈ ਬਹੁਤੀ ਜਿਹੜੀ ਆ, ਉਹ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਤਰੀਕੇ ਨਾਲ ਲੜੀ ਮੰਗਾਂ ਰੱਖੀਆਂ ਜਾ ਰਹੀਆਂ ਨੇ। ਸਾਡੀ ਸਾਡੀ ਮੁਸ਼- ਸਾਡੀ ਕਮਜ਼ੋਰੀ ਕੀ ਆ? ਸਾਡੀਆਂ ਮੰਗਾਂ ਗਲਤ ਕਿੱਥੇ ਨੇ? ਚਾਲੀ ਚਾਲੀ ਲੱਖ ਦੀਆਂ ਆਪਾਂ ਫੋਰਚੂਨਰਾਂ ਗੱਡੀਆਂ ਕਢਾ ਕੇ ਵਿਹੜੇ 'ਚ ਖੜੀਆਂ ਕਰ ਲੀਆਂ, ਜ਼ਮੀਨਾਂ ਦੇ ਉੱਤੇ ਲਿਮਟਾਂ ਬਣਾ ਕੇ। ਉਹ ਪੈਸੇ ਜਿਹੜੇ ਉਹ ਸਰਕਾਰ ਕਿੱਦਾਂ ਪੇ ਕਰਦੇ? ਜਾਂ ਕਹਿੰਦੇ ਕਿਸਾਨ, ਬਹੁਤੇ ਕਿਸਾਨ ਮੇਰੇ ਭਰਾ ਇਦਾਂ ਕਹਿ ਰਿਹਾ ਕਿ ਵੀ ਪੂਰੀ ਦੀ ਪੂਰੀ ਲੀਕ ਵਾਜੇ ਕਰਜ਼ਿਆਂ ਦੇ ਉੱਪਰ, ਪੂਰੀ ਦੀ ਪੂਰੀ ਲੀਕ ਮਾਰ ਦੇਵੇ ਸਰਕਾਰ। ਤੇ ਜਿਹੜੇ ਬੱਚੇ ਗਏ ਨੇ, ਵੀਹ ਵੀਹ ਲੱਖ ਰੁਪਏ ਦੀਆਂ ਲਿਮਟਾਂ ਬਣਾ ਕੇ ਮਾਪਿਓ ਨੇ ਭੇਜੇ ਨੇ, ਬਾਹਰ ਭੇਜੇ ਨੇ, ਕੋਈ ਪੰਜਾਹ ਹਜ਼ਾਰ, ਕੋਈ ਚਾਲੀ ਹਜ਼ਾਰ ਵਾਪਸ ਭੇਜਦਾ ਹੀ ਹੋਊਗਾ, ਤੇ ਉਹ ਕਰਜ਼ਾ ਜਿਹੜਾ ਵਾ ਉਹਨਾਂ ਨੂੰ ਚੁਕਾਉਣਾ ਪੈਣਾ, ਉਹ ਸਰਕਾਰ ਕਿੱਦਾਂ ਚੁਕਾ ਦੇ? ਜੇ ਅੱਜ ਸਰਕਾਰ ਮਾਫ ਕਰ ਦਿੰਦੀ ਆ, ਚਾਰਾਂ ਸਾਲਾਂ ਨੂੰ ਇਸ ਤੋਂ ਵੱਡਾ ਅੰਦੋਲਨ ਖੜਾ ਹੋ ਜਾਊਗਾ। ਲੋਕਾਂ ਨੇ ਜਿਨ੍ਹਾਂ ਨੇ ਅੱਜ ਪੰਜਾਹ ਲੱਖ ਦੀ ਲਿਮਟ ਬਣਾਈ ਆ, ਉਹ ਕਰੋੜ ਦੀ ਬਣਾਉਣਗੇ, ਕਰੋੜ ਕਰੋੜ ਦੀ। ਫਿਰ ਕੰਮ ਕੌਣ ਕਰੂ? ਦੇਸ਼ ਕਿੱਦਾਂ ਚੱਲੂਗਾ? ਇਹ ਮੰਗਾਂ ਇਹਦੇ ਵਿੱਚ ਕਾਫੀ ਨਜਾਇਜ਼ ਨੇ। ਬਾਕੀ ਐਮਐਸਪੀ ਦੀ ਗੱਲ ਆ, ਜਿਹੜੀਆਂ ਸਾਡੀਆਂ ਮੇਜਰ ਫਸਲਾਂ ਨੇ ਪੰਜ, ਕਣਕ ਲਾ ਲਓ, ਝੋਨਾ ਲਾ ਲਓ, ਮੱਕੀ ਲਾ ਲਓ, ਕਪਾਹ ਲਾ ਲਓ, ਗੰਨਾ ਲਾ ਲਓ, ਇਹਨਾਂ ਦੇ ਉੱਤੇ ਤਾਂ ਸਾਨੂੰ ਉੱਨੀ ਸੌ ਪਚਾਨਵੇਂ ਦੀ ਐਮਐਸਪੀ ਮਿਲ ਰਹੀ ਆ। ਤੇ ਆਪਾਂ ਗੱਲ ਅਹ, ਚੌਧਰੀ ਅਹ, ਚੌਧਰਗਿਰੀ ਆਪਾਂ ਨੇਪਾਲ ਉਹਨਾਂ ਦੀ, ਬੰਗਾਲ ਵਾਲਿਆਂ ਦੀ ਕਿਉਂ ਕਰੀਏ? ਉੱਥੇ ਆਪਾਂ ਨਾਰੀਅਲ ਦੇ ਉੱਤੇ ਕਿਉਂ ਮੰਗ ਰਹੇ ਆ? ਆਪਾਂ ਮੂੰਗਫਲੀ ਤੇ ਕਿਉਂ ਮੰਗ ਰਹੇ ਆ, ਜਿਹੜੀ ਜਦੋਂ ਸਾਡੀਆਂ ਫਸਲਾਂ ਹੀ ਨਹੀਂ ਆ? ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਫਸਲਾਂ, ਉਹਨਾਂ ਤੇ ਐਮਐਸਪੀ ਸਾਨੂੰ ਮਿਲ ਰਹੀ ਆ। ਕੋਈ ਵੀ ਕਿਸਾਨ ਕਹਦੇ ਕਿ ਉੱਨੀ ਸੌ ਪਚਾਨਵੇਂ ਤੋਂ ਬਾਅਦ ਵਿੱਚ ਮੰਡੀ ਦੇ ਵਿੱਚ ਕੋਈ ਅਹ, ਰੁਲੀ ਆ ਕੋਈ ਅਹ, ਫਸਲ?
ਨਹੀਂ ਸਰ, ਮੰਡੀਕਰਨ ਆਪਣੇ ਪੰਜਾਬ ਤੋਂ ਵਧੀਆ ਤੇ ਮੰਡੀਕਰਨ ਹੈ ਵੀ ਨਹੀਂ ਹੈ।
ਬਹੁਤ ਵਧੀਆ ਜੀ। ਇੱਕ ਗਲਤ ਨੈਰੇਟਿਵ ਸਿਰਜਿਆ ਗਿਆ ਕਿ ਸੈਲੋ ਬਣ ਗਏ ਪੰਜਾਬ ਦੇ ਵਿੱਚ। ਮੈਂ ਉਹਨਾਂ ਦੀ ਸੱਚਾਈ ਦੱਸਦਾ। ਪਹਿਲੋਂ ਵੀ ਜਿੰਨੇ ਵੀ ਗੋਦਾਮ ਬਣੇ ਸੀ ਨਾ, ਮੰਡੀ ਬੋਰਡ ਮਾਰਕਫੈਡ ਦੇ ਲਾ ਲਓ, ਪਨਸਪ ਦੇ ਲਾ ਲਓ, ਜਿੰਨੇ ਵੀ ਆ, ਇਹ ਪਹਿਲੋਂ ਵੀ ਸਰਕਾਰ ਇਹਨਾਂ ਨੂੰ ਰੈਂਟ ਪੇ ਕਰਦੀ ਸੀ। ਇਹਦੇ ਵਿੱਚ ਕੀ ਹੁੰਦਾ ਸੀ, ਜਿਹੜੇ ਫੂਡ ਇੰਸਪੈਕਟਰ ਸੀ, ਜਿਹੜੇ ਉਹਨਾਂ ਦੀ ਰਾਖੀ ਕਰਦੇ ਸੀ, ਉਹ ਰਲ ਕੇ ਕਣਕ ਵੇਚ ਦਿੰਦੇ ਸੀ। ਟੰਨਾਂ ਦੀ ਟੰਨਾਂ ਕਣਕ ਬਹੁਤ ਵੱਡੀ ਮਾਤਰਾ ਵਿੱਚ ਮਿੱਟੀ ਦੀਆਂ ਬੋਰੀਆਂ ਭਰ ਕੇ ਫਿੱਟ ਕਰ ਦਿੱਤੀਆਂ ਜਾਂਦੀਆਂ ਸੀ, ਅੱਗ ਲਾ ਦਿੱਤੀ ਜਾਂਦੀ ਸੀ ਤੇ ਇਹ ਅ, ਚੀਜ਼ ਪੇਸ਼ ਕੀਤੀ ਜਾਂਦੀ ਸੀ ਕਿ ਅਨਾਜ ਜਿਹੜਾ ਖਰਾਬ ਹੋ ਗਿਆ, ਤੇ ਕਰੋੜਾਂ ਰੁਪਏ ਖਾਦੇ ਜਾਂਦੇ ਸੀ। ਉਹ ਸਰਕਾਰ ਨੇ ਇਹ ਚੀਜ਼ ਨੂੰ ਬੰਦ ਕਰਨ ਵਾਸਤੇ ਜਿਹੜੇ ਆ ਸਾਈਲੋ ਬਣੇ ਨੇ, ਉਹ ਸਾਈਲੋ ਵੀ ਪੱਚੀ ਸਾਲ ਵਾਸਤੇ ਸਰਕਾਰ ਦੇ ਸਰਕਾਰ ਨੇ ਰੈਂਟ ਤੇ ਲਏ ਹੋਏ ਸੀ। ਰਹੀ ਗੱਲ ਕਿ ਉਹ ਅੰਬਾਨੀਆਂ ਅਡਾਨੀਆਂ ਦੇ ਨੇ, ਉਹਦੇ ਪਿੱਛੇ ਸੱਚਾਈ ਇਹ ਆ ਕਿ ਇਹਨਾਂ ਸਾਈਲੋ ਦੇ ਉੱਤੇ ਖਰਚਾ ਹੀ ਇੰਨਾ ਵਾ ਕਿ ਕੋਈ ਨਾਰਮਲ ਬੰਦਾ ਬਣਾ ਨਹੀਂ ਸਕਦਾ। ਜਿਹੜਾ ਅਨਾਜ ਦਾ ਦਾਣਾ ਉਹਦੇ ਵਿੱਚ ਪੈ ਗਿਆ, ਤੀਹ ਸਾਲਾਂ ਦੇ ਬਾਅਦ ਵੀ ਉਦਾਂ ਦਾ ਉਦਾਂ ਹੀ ਨਿਕਲਣਾ ਵਾ, ਤੇ ਸਰਕਾਰ ਰੈਂਟ ਪੇ ਕਰ ਰਹੀ ਆ। ਆ ਹੁਣ ਵੀ ਜਿਹੜੀ ਮੰਡੀਆਂ ਦੇ ਵਿੱਚੋਂ ਜਿੰਨੀ ਖਰੀਦ ਹੋ ਰਹੀ ਆ, ਖਰੀਦ ਹੋ ਕੇ ਇਹ ਕਿਸਾਨਾਂ ਨੂੰ ਪਤਾ ਨਹੀਂ ਕਿ ਜਾ ਕਿੱਥੇ ਰਹੇ, ਉਹਨਾਂ ਸੈਲੋਂ ਦੇ ਵਿੱਚ ਸਟੋਰ ਹੋ ਰਹੀ ਆ।
ਇਹ ਗਲਤ ਜਿਹੜੇ ਮੈਸੇਜ ਜਿਹੜੇ ਘੁਮਾਏ ਗਏ ਨੇ, ਲੋਕਾਂ ਨੂੰ ਮਿਸਗਾਈਡ ਕੀਤਾ ਗਿਆ ਵਾ। ਬਹੁਤ ਵਧੀਆ ਵਾ, ਮੋਦੀ ਸਰਕਾਰ ਦੀਆਂ ਨੀਤੀਆਂ ਮਾੜੀਆਂ ਨਹੀਂ ਆ। ਜੇ ਮੋਦੀ ਸਰਕਾਰ ਦੀ ਨੀਤੀ ਮਾੜੀ ਹੁੰਦੀ, ਕਿਸਾਨ ਵਿਰੋਧੀ ਹੁੰਦੀ, ਤੇ ਅੱਜ ਖਾਦ ਦੇ ਉੱਤੇ ਜਿਹੜੀ ਐਮ ਮਿਲਦੀ ਆ, ਸਬਸਿਡੀ ਮਿਲਦੀ ਆ, ਇੱਕ ਖਾਦ ਦੀ ਬੋਰੀ ਦੇ ਉੱਤੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਸੋਲਾਂ ਸੌ ਬੱਤੀ ਰੁਪਏ ਦੀ ਯੂਰੀਆ ਵਾ ਤੇ ਸਾਨੂੰ ਮਿਲਦੀ ਆ ਦੋ ਸੌ ਪਚੱਤਰ ਰੁਪਏ ਦੀ। ਇੱਕ ਹਜ਼ਾਰ ਇੱਕ ਹਜ਼ਾਰ ਰੁਪਿਆ ਜਿਹੜੀ ਆ ਸਬਸਿਡੀ ਸੈਂਟਰ ਗਵਰਨਮੈਂਟ ਪੇ ਕਰਦੀ ਹੈ। ਡੀਏਪੀ ਖਾਦ ਜਿਹੜੀ ਆ ਤੇਤੀ ਸੌ ਕੁਝ ਦੀ ਆ, ਸਾਨੂੰ ਤੇਰਾਂ ਸੌ ਦੀ ਮਿਲਦੀ ਆ। ਛੇ ਛੇ ਬੋਰੀਆਂ ਪਾਉਂਦੇ ਆਪਾਂ ਕਿੱਲੇ ਦੇ ਵਿੱਚ ਯੂਰੀਆ ਦੀ ਯੂਰੀਆ ਦੀਆਂ ਤੇ ਇੱਕ ਇੱਕ ਡੀਏਪੀ ਦੀ। ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ ਰੁਪਏ ਦੀ ਜਿਹੜੀ ਸਬਸਿਡੀ ਆ ਸੈਂਟਰ ਸਰਕਾਰ ਸਾਨੂੰ ਦੇ ਰਹੀ ਆ, ਤੇ ਆਪਾਂ ਕਿੱਦਾਂ ਕਹਿ ਦਾਂਗੇ ਕਿ ਮੋਦੀ ਸਰਕਾਰ ਕਿਸਾਨਾਂ ਦੇ ਵਿਰੋਧ ਵਿਰੋਧ ਦੇ ਵਿੱਚ ਆ? ਇੱਕ ਪਾਸੇ ਆਪਾਂ ਨਾਅਰਾ ਮਾਰਦੇ ਆ ਕਿ ਕਿਸਾਨ ਮਜ਼ਦੂਰ ਜਿੰਦਾਬਾਦ, ਤੇ ਦੂਸਰੇ ਪਾਸੇ ਆਪਾਂ ਭੁੱਖਾ ਮਾਰਨ ਦੀ ਵੀ ਗੱਲ ਕਰਦੇ ਆ। ਆਪਾਂ ਆਲੂਆਂ ਦੇ ਉੱਤੇ ਵੀ ਐਮਐਸਪੀ ਮੰਗ ਰਹੇ ਆ ਕਿ ਵੀਹ ਰੁਪਏ ਆਲੂਆਂ ਦੇ ਉੱਤੇ ਐਮਐਸਪੀ ਹੋਵੇ। ਜਦੋਂ ਵੀਹ ਰੁਪਏ ਦਾ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਇੱਕ ਵਪਾਰੀ ਆਲੂ ਖਰੀਦੂਗਾ, ਉਹ ਸਟੋਰ ਕਰੂਗਾ, ਪੰਜ ਰੁਪਏ ਦਾ ਖਰਚਾ ਉਹਦੇ ਉੱਤੇ ਉਹ ਆਊਗਾ, ਪੰਜ ਰੁਪਏ ਦਾ ਟਰਾਂਸਪੋਰਟ ਦਾ ਖਰਚਾ ਆਊਗਾ। ਜਦੋਂ ਉਹਨੇ ਵੇਚਣੇ ਆ, ਕੋਈ ਤਿੰਨ ਚਾਰ ਰੁਪਏ ਉਹਨੇ ਵਿੱਚੋਂ ਲੱਭਣੇ ਆ। ਆਲੂ ਹੋ ਗਏ ਪੈਂਤੀ ਚਾਲੀ ਰੁਪਏ ਕਿਲੋ, ਤੇ ਗਰੀਬ ਕੀ ਖਾਊਗਾ? ਗਰੀਬ ਤਾਂ ਭੁੱਖਾ ਮਰਨ ਮਰਨ ਵਾਲੀ ਗੱਲ ਹੋ ਗਈ। ਇਹ ਗੱਲਾਂ ਕਿਸੇ ਨੇ ਦੱਸੀਆਂ ਹੀ ਨਹੀਂ। ਉਹ ਨਾਅਰੇ ਆਪਾਂ ਮਾਰਦੇ ਆ ਵੀ ਆਪਾਂ ਭਰਾ ਭਰਾਵਾਂ, ਤੇ ਅਸੀਂ ਤਾਂ ਉਹਨਾਂ ਦੇ ਨਿਆਣਿਆਂ ਦੇ ਮੂੰਹ ਦੇ ਵਿੱਚ ਰੋਟੀ ਖੋਹ ਲਈ। ਆ ਜਾ ਕੇ ਤਿੰਨ ਚਾਰ ਸੌ ਰੁਪਈਆ ਇੱਕ ਮਜ਼ਦੂਰ ਦੀ ਦਿਹਾੜੀ ਹੁੰਦੀ ਆ।
ਉਸੇ ਉਸੇ ਕਿਸਾਨ ਨੂੰ ਹੀ ਪੈਂਤੀ ਰੁਪਏ ਖਰੀਦਣਾ।
ਜਿਹੜਾ ਜਦੋਂ ਵੀਹ ਰੁਪਈਆ ਕਿਲੋ ਲੈ ਕੇ ਵਪਾਰੀ ਨੇ ਸਟੋਰ ਕਰ ਲਏ, ਸਟੋਰ ਦਾ ਖਰਚਾ ਸਟੋਰੇਜ ਦਾ ਦਿੱਤਾ ਉਹਨੇ, ਟਰਾਂਸਪੋਰਟ ਦਾ ਦਿੱਤਾ, ਬਾਅਦ ਵਿੱਚ ਉਹਨੇ ਮੁਨਾਫਾ ਵੀ ਲੱਭਣਾ। ਆਲੂ ਤੋਂ ਹੋ ਗਏ ਪੈਂਤੀ ਚਾਲੀ ਰੁਪਏ ਕਿਲੋ, ਤੇ ਗਰੀਬ ਬੰਦਾ ਕੀ ਖਾਊਗਾ? ਇੱਥੇ ਕਿਸਾਨ ਜਥੇਬੰਦੀਆਂ ਦੱਸਣ। ਬਿਹਾਰ ਦੇ ਵਿੱਚ ਜਿਹੜੇ ਚੌਲਾਂ ਦਾ ਰੇਟ ਵਾ ਸੱਤ ਸੌ ਰੁਪਈਆ, ਅੱਠ ਸੌ ਰੁਪਈਆ, ਉੱਥੇ ਉਹਨਾਂ ਦੀ ਪਹੁੰਚ ਦੇ ਵਿੱਚ ਆ। ਜੇ ਆਪਾਂ ਬਿਹਾਰ ਦੇ ਵਿੱਚ ਐਮਐਸਪੀ ਦੇ ਦਈਏ ਚੌਲਾਂ ਦੇ ਉੱਤੇ, ਮੰਨ ਲਓ ਸਾਡੀ ਫਸਲ ਉੱਥੇ ਜਿਹੜਾ ਉਹਨਾਂ ਦਾ ਸਿਸਟਮ ਚੱਲ ਰਿਹਾ, ਜਿੰਨੀ ਉਹਨਾਂ ਦੀ ਇਨਕਮ ਆ, ਉੱਥੇ ਆਪਾਂ ਤੇਈ ਰੁਪਈਏ ਦੇਤਾ ਝੋਨੇ ਦਾ ਰੇਟ, ਤੇ ਉਹ ਚਾਲੀ ਰੁਪਈਏ ਗਰੀਬ ਬੰਦੇ ਕਿੱਥੋਂ ਖਰੀਦ ਕੇ ਖਾ ਲੈਣਗੇ? ਝੋਨਾ ਲਾਉਂਦੇ ਨੇ ਉਹ ਜਿੰਨਾ ਕੁ ਉਹਨਾਂ ਦੇ ਵਰਤੋਂ, ਉਹ ਸਣ ਬੀਜਦੇ ਨੇ ਜਿਨ੍ਹਾਂ ਦਾ ਵਾਹਣ ਬਣਦਾ ਵਾ, ਤੇ ਆਪਾਂ ਉਹਨਾਂ ਨੂੰ ਕਿਉਂ ਪ੍ਰੇਰਿਤ ਕਰਦੇ ਕਿ ਤੁਸੀਂ ਝੋਨਾ ਬੀਜ ਕੇ ਤੁਸੀਂ ਵੀ ਪਾਣੀ ਖਤਮ ਕਰ ਲਓ ਪੰਜਾਬ ਵਾਂਗੂ? ਬੰਗਾਲ ਦੇ ਵਿੱਚ ਆਪਾਂ ਐਮਐਸਪੀ ਦੀ ਕਿਉਂ ਗੱਲ ਕਰ ਰਹੇ ਹਾਂ ਜਦੋਂ ਉਹਨਾਂ ਦਾ ਮੱਛੀ ਪਾਲਣ ਦਾ ਕੰਮ ਆ? ਅਸੀਂ ਉਹਨਾਂ ਨੂੰ ਕਿਉਂ ਕਹਿ ਰਹੇ ਹਾਂ ਵੀ ਮੱਛੀਆਂ ਛੱਡ ਕੇ ਝੋਨਾ ਲਾਉਣਾ ਸ਼ੁਰੂ ਕਰ ਦਿਓ? ਗੱਲ ਤੇ ਇਹ ਹੈ ਜੀ।
Thank you.